ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਨੂੰ ਅੱਗੇ ਤੋਰਦਿਆਂ ਅੱਜ ਬੁਢਲਾਡਾ ਸਬ ਡਿਵੀਜ਼ਨ ਦੇ ਪਿੰਡ ਦਾਤੇਵਾਸ ਵਿਖੇ ਐਮਐਲਏ ਪ੍ਰਿੰਸੀਪਲ ਬੁੱਧ ਰਾਮ ਵੱਲੋਂ ਸਰਕਾਰੀ ਮਿਡਲ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਵੱਖ-ਵੱਖ ਪ੍ਰੋਜੈਕਟਾਂ ਦੇ ਉਦਘਾਟਨ ਕੀਤੇ ਗਏ। ਇਸ ਉਦਘਾਟਨ ਤੋਂ ਪਹਿਲਾਂ ਸਕੂਲੀ ਵਿਦਿਆਰਥੀਆਂ ਵੱਲੋਂ ਸੱਭਿਆਚਾਰਕ ਗਤੀਵਿਧੀਆਂ ਰਾਹੀਂ ਪੜ੍ਹਾਈ ਨੂੰ ਦਰਸਾਉਂਦੇ ਪ੍ਰੋਗਰਾਮਾਂ ਤੋਂ ਇਲਾਵਾ ਸਕਿਟ, ਕੋਰੀਓਗ੍ਰਾਫੀ, ਗਿੱਧਾ, ਭੰਗੜਾ ਆਦਿ ਪੇਸ਼ ਕੀਤੇ ਗਏ। ਇਸ ਮੌਕੇ ਉਨ੍ਹਾਂ ਦੇ ਨਾਲ ਮਾਰਕੀਟ ਕਮੇਟੀ ਬੁਢਲਾਡਾ ਦੇ ਚੇਅਰਮੈਨ ਸਤੀਤ ਸਿੰਗਲਾ ਅਤੇ ਹਲਕਾ ਬੁਢਲਾਡਾ ਦੇ ਸਿੱਖਿਆ ਕੋਆਰਡੀਨੇਟਰ ਮਾਸਟਰ ਸੁਭਾਸ਼ ਨਾਗਪਾਲ ਵੀ ਮੌਜੂਦ ਸਨ।
ਮੁਖੀ ਰਵਿੰਦਰ ਹੈਪੀ ਜੀ ਅਤੇ ਬਹੁਤ ਸਾਰੇ ਪਤਵੰਤੇ ਸੱਜਣਾ ਦੇ ਵਿਸ਼ੇਸ਼ ਸੱਦੇ ਤੇ ਸਾਡੇ ਹਰਮਨ ਪਿਆਰੇ ਐਮਐਲਏ ਪ੍ਰਿੰਸੀਪਲ ਬੁੱਧਰਾਮ ਜੀ ਇੱਥੇ ਸੁਸ਼ੋਭਿਤ ਨੇ।
ਇੱਕ ਮਿੰਟ ਜੀ।
ਦਾਤੇਵਾਸ ਮੇਰਾ ਪੁਰਾਣਾ ਸਕੂਲ ਹੈ। ਮੈਂ ਇੱਥੋਂ ਹੀ ਰਿਟਾਇਰ ਹੋ ਕੇ ਪੋਲਿਟਿਕਸ ਜੁਆਇਨ ਕੀਤੀ ਸੀ ਔਰ ਐਮਐਲਏ ਬਣਿਆ। ਔਰ ਵੱਡੀ ਦਾਤੇਵਾਸ ਦੀ ਵੱਡੀ ਦੇਣ ਇਹ ਹੈ ਵੀ 17 ਦੇ ਵਿੱਚ ਵੀ ਤੇ 22 ਦੇ ਵਿੱਚ ਵੀ ਸਾਰਿਆਂ ਨਾਲੋਂ ਵੱਧ ਵੋਟਾਂ ਮੈਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਾਈਆਂ, ਇਸ ਕਰਕੇ ਕਿ ਮੈਂ ਇਸ ਸਕੂਲ ਦੇ ਵਿੱਚ ਅਧਿਆਪਕ ਰਿਹਾ। ਔਰ ਸਾਡੀ ਅੱਜ ਅਸੀਂ ਸਿੱਖਿਆ ਕ੍ਰਾਂਤੀ ਅਧੀਨ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਏ ਨੇ, ਉਹਨਾਂ ਨੂੰ ਲੋਕਾਂ ਨੂੰ, ਮਾਪਿਆਂ ਨੂੰ ਜਾਣਕਾਰੀ ਦੇਣ ਵਾਸਤੇ ਅਸੀਂ ਇਸ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕੀਤਾ ਹੋਇਆ, ਤਾਂ ਜੋ ਮਾਪੇ ਆਉਣਗੇ, ਉਹਨਾਂ ਦੇ ਬੱਚੇ ਆਉਣਗੇ, ਸਾਰੇ ਬੱਚੇ ਦੇਖਣ, ਪੰਚਾਇਤ ਵੇਖੇ ਵੀ ਸਕੂਲਾਂ ਦੇ ਵਿੱਚ ਜਿਹੜੀ ਕ੍ਰਾਂਤੀ ਲਿਆਂਦੀ ਹੈ ਅਸੀਂ ਸਾਰੇ ਪੱਖੋਂ, ਹਰ ਪੱਖੋਂ, ਸਰਬਪੱਖੀ, ਉਹਦਾ ਨਤੀਜਾ ਤੁਹਾਡੇ ਬੱਚਿਆਂ ਨੂੰ ਬਹੁਤ ਵਧੀਆ ਫਾਇਦਾ ਹੋਣ ਵਾਲਾ ਹੋਇਆ ਹੈ। ਸੋ ਮੈਨੂੰ ਮਾਣ ਦੀ ਗੱਲ ਹੈ ਕਿ ਇਸ ਸਕੂਲ ਦੇ ਵਿੱਚ 17,71,000 ਰੁਪਈਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚ ਇੱਥੇ ਮਿਲਿਆ ਔਰ 28,50,000 ਦੇ ਕਰੀਬ ਉਹ ਜਿਹੜਾ ਮਾਡਲ ਸਕੂਲ ਤੋਂ ਬਾਅਦ ਜਾਵਾਂਗੇ ਆਪਾਂ, ਉੱਥੇ ਮਿਲਿਆ ਤੇ 13,22,000 ਰੁਪਈਆ ਜਿਹੜਾ ਹੈਗਾ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਮਿਲਿਆ। ਟੋਟਲ 60,03,000 ਰੁਪਈਆ ਆ 2-4 ਮਹੀਨਿਆਂ ਦੇ ਵਿੱਚ ਸਿੱਖਿਆ ਦੀ ਨੂੰ ਜਿਹੜੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਕਰਨ ਵਾਸਤੇ, ਬਾਉਂਡਰੀ ਵਾਲ, ਕਮਰੇ, ਹੋਰ ਸਾਰਾ ਕੰਮ ਕਰਨ ਵਾਸਤੇ ਅਸੀਂ ਸਕੂਲਾਂ ਨੂੰ ਦਿੱਤੇ ਨੇ। ਉਹਦਾ ਅੱਜ ਅਸੀਂ ਇੱਥੇ ਨੀਂਹ ਪੱਥਰ ਵੀ ਰੱਖਿਆ ਤੇ ਉਹਨਾਂ ਨੂੰ ਉਦਘਾਟਨ ਵੀ ਕੀਤਾ। ਸੋ ਇਸ ਕਰਕੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਜਾਏ ਵੀ ਸਰਕਾਰ ਸਾਡੇ ਬੱਚਿਆਂ ਦੀ ਭਵਿੱਖ ਵਾਸਤੇ ਕਿੰਨਾ ਵਧੀਆ ਕੰਮ ਕਰ ਰਹੀ ਹੈ।
ਵਿਰੋਧੀ ਪਾਰਟੀਆਂ ਬਹੁਤ ਵਿਰੋਧ ਕਰ ਰਹੀਆਂ ਨੇ ਕਿ ਤੁਸੀਂ ਜਿਹੜਾ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਚੱਲ ਰਿਹਾ ਹੋ ਕਿ ਟਾਇਲਟਾਂ ਤੱਕ ਤੇ ਵੀ ਤੁਸੀਂ ਨੀਂਹ ਪੱਥਰ ਰੱਖ ਰਹੇ ਹੋ, ਉਹਦੇ ਬਾਰੇ ਤੁਸੀਂ ਕੀ?
ਨਹੀਂ, ਨਹੀਂ, ਦੇਖੋ, ਤੁਸੀਂ ਦੇਖਿਆ ਮੈਂ ਤਾਂ ਟਾਇਲਟ ਰੱਖਿਆ ਨਹੀਂ। ਆਪਾਂ ਸਾਹਮਣੇ ਦੇਖੋ, ਹੱਥ ਕੰਗਣ ਨੂੰ ਆਰਸੀ ਕੀ, ਤੁਸੀਂ ਵੇਖ ਲਓ, ਅਸੀਂ ਤਾਂ ਰੱਖਿਆ ਨਹੀਂ ਕਿਤੇ। ਉਹੀ ਕਹੀ ਜਾਂਦੇ ਨੇ। ਉਹਨਾਂ ਨੂੰ ਇਹ ਗੱਲ, ਉਹਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਇਹ ਗੱਲ ਕਹਿੰਦੇ ਨੂੰ ਵੀ ਜਿਹੜੇ ਟਾਇਲਟ ਜੇ ਬੱਚਿਆਂ ਵਾਸਤੇ ਬਣਾਏ ਨੇ ਅਸੀਂ, ਠੀਕ ਹੈ ਨਾ, ਉਹ ਬੱਚਿਆਂ ਦੀ ਲੋੜ ਹੈ ਯਾਰ। ਤੁਹਾਡੇ ਘਰਾਂ ਵਿੱਚ ਟਾਇਲਟ ਬਣੇ ਹੋਏ ਨੇ, ਤੁਸੀਂ ਨਾ ਬਣਾਓ ਫਿਰ।
ਇਹ ਇੱਕ ਨੈਸੈਸਿਟੀ ਹੈ, ਕੁਦਰਤੀ ਪ੍ਰਕਿਰਿਆ ਵਾਸਤੇ ਬਹੁਤ ਜ਼ਰੂਰੀ ਹੈ, ਪਰੰਤੂ ਅਸੀਂ ਨੀਂਹ ਪੱਥਰ ਰੱਖਿਆ ਮੈਂ ਕਿਤੇ। ਅਸੀਂ ਤਾਂ ਇਹਦੇ ਕਮਰਿਆਂ ਰੱਖਿਆ, ਅਸੀਂ ਤਾਂ ਬਾਉਂਡਰੀ ਵਾਲ ਦਾ ਰੱਖਿਆ, ਅਸੀਂ ਤਾਂ ਲਾਇਬ੍ਰੇਰੀਆਂ ਦਾ ਰੱਖਿਆ, ਅਸੀਂ ਤਾਂ ਮਤਲਬ ਜਿਹੜੇ ਲੈਬ ਬਣਦੀਆਂ ਉਹਨਾਂ ਦਾ ਰੱਖਦੇ ਆ, ਨਹੀਂ ਰੱਖਿਆ ਜੀ ਅਸੀਂ।
ਪੰਜਾਬ ਸਿੱਖਿਆ ਕ੍ਰਾਂਤੀ, ਜੋ ਕਿ ਆਮ ਆਦਮੀ ਪਾਰਟੀ ਦਾ ਇੱਕ ਵਧੀਆ ਉਪਰਾਲਾ ਹੈ, ਉਹਦੇ ਤਹਿਤ ਸਾਡੇ ਸਕੂਲ ਨੂੰ 4,16,000 ਦੀ ਗ੍ਰਾਂਟ ਹੈ ਜਿਹੜੀ ਪ੍ਰਾਪਤ ਹੋਈ ਹੈ। ਹੋਰ ਬਹੁਤ ਸਾਰੀਆਂ ਗ੍ਰਾਂਟਾਂ ਹੈ ਜਿਹਦੇ ਵਿੱਚ ਕਿ ਟੋਇਲਟਸ ਦੀ ਰਿਪੇਅਰ ਤਾਂ ਹੈਗੀ ਹੁੰਦੀ ਹੀ ਹੈ ਤੇ ਨਾਲ ਹੀ ਇੱਕ ਕਮਰਾ ਹੈ ਜਿਹਦੇ 2,55,000 ਸਾਨੂੰ ਪੈਸੇ ਆਏ ਨੇ, ਜਿਹਦੇ ਨਾਲ ਇੱਕ ਬੱਚਿਆਂ ਵਾਸਤੇ ਇੱਕ ਐਕਸਟਰਾ ਜਿਹੜਾ ਕਲਾਸਰੂਮ ਹੈ ਉਹ ਪਊਗਾ।
ਬੱਚਿਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਤੇ ਮਾਪਿਆਂ ਨੇ ਕਿਸ ਤਰ੍ਹਾਂ ਇਸ ਤਰ੍ਹਾਂ ਰਿਸਪੌਂਸ ਮਿਲੇਗਾ?
ਦੇਖੋ ਜੀ, ਇੰਨੀ ਭੀੜ ਨੂੰ ਜੇ ਆਪਾਂ ਇਕੱਠਾ ਬੰਨ੍ਹ ਕੇ ਰੱਖ ਸਕਦੇ ਹਾਂ ਤਾਂ ਉਹ ਆਪਣੇ ਬੱਚਿਆਂ ਦੀ ਗਤੀਵਿਧੀਆਂ ਵੀ ਦੇਖਣ ਜ਼ਰੂਰ ਆਉਣਗੇ ਔਰ ਉਹਨਾਂ ਨੂੰ ਬੜਾ ਪ੍ਰਾਊਡ ਫੀਲ ਹੁੰਦਾ ਵੀ ਸਾਡੇ ਬੱਚੇ ਜਿਹੜੇ ਛੋਟੇ ਸਕੂਲਾਂ ਚੋਂ, ਖਾਸ ਤੌਰ ਤੇ ਜਿਹੜੇ 6ਵੀਂ ਕਲਾਸ ਦੇ ਵਿੱਚੋਂ ਆਏ ਨੇਗੇ, ਉਹਨਾਂ ਨੂੰ ਬੜਾ ਚਾਅ ਸੀਗਾ ਵੀ ਸਕੂਲ ਦੇ ਵਿੱਚ ਫੰਕਸ਼ਨ ਹੈ ਤਾਂ ਕਿਸ ਤਰੀਕੇ ਨਾਲ ਆਰਗੇਨਾਈਜ਼ ਹੋਊਗਾ ਤੇ ਬੜਾ ਭਰਵਾਂ ਹੁੰਗਾਰਾ ਸਾਨੂੰ ਉਸ ਦਾ ਮਿਲਿਆ ਹੈ।